ਬੱਸੀ ਪਠਾਣਾ ਦੇ ਨਜ਼ਦੀਕ ਪੈਂਦੇ ਪਿੰਡ ਥਾਂਬਲਾ ਦੀ ਭਾਖੜਾ ਨਹਿਰ 'ਚ ਇੱਕ ਵਿਆਹੁਤਾ ਨੇ ਛਲਾਂਗ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਵਜ੍ਹਾ ਵੀ ਬਣੀ ਤਾਂ ਦਾਜ ਦੀ ਮੰਗ। ਦਾਜ ਵਰਗੀ ਜ਼ਹਿਰੀ ਲਾਹਨਤ ਨੇ ਅੱਜ ਮੁੜ ਇੱਕ ਵਿਆਹੁਤਾ ਦੀ ਜਾਨ ਲੈ ਲਈ। ਸ਼੍ਰੀ ਗੰਗਾ ਨਗਰ ਦੀ ਰਹਿਣ ਵਾਲੀ ਬਿਮਲਾ ਰਾਣੀ ਦਾ ਵਿਆਹ ਅੱਠ ਸਾਲ ਪਹਿਲਾਂ ਅਬੋਹਰ ਦੇ ਰਹਿਣ ਵਾਲੇ ਅਸ਼ਵਨੀ ਨਾਲ ਹੋਇਆ ਸੀ, ਜੋ ਕਿ ਪੇਸ਼ੇ ਵਜੋਂ ਡਰਾਈਵਰੀ ਕਰਦਾ ਹੈ। ਇੱਕ ਪਿਓ ਵੱਲੋਂ ਦੁਨੀਆ ਦਾ ਸਭ ਤੋਂ ਮਹਿੰਗਾ ਖਜ਼ਾਨਾ ਯਾਨੀ ਕਿ ਆਪਣੀ ਧੀ ਨੂੰ ਵਿਆਹ ਕੇ ਦੂਜੇ ਦਾ ਘਰ ਭਰਿਆ ਜਾਂਦਾ ਹੈ, ਪਰ ਫਿਰ ਵੀ ਦਾਜ ਦੇ ਲਾਲਚੀਆਂ ਦਾ ਢਿੱਡ ਨਹੀਂ ਭਰਦਾ ਤੇ ਦਾਜ ਦੀ ਮੰਗ ਨੂੰ ਲੈ ਕੇ ਵਿਆਹੁਤਾ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦੇ ਨੇ। ਬਿਮਲਾ ਦੇ ਸਹੁਰੇ ਪਰਿਵਾਰ ਨੇ ਉਸ ਤੇ ਦਾਜ ਲਿਆਉਣ ਦਾ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ। ਦਬਾਅ ਨਾ ਝੱਲਦਿਆਂ ਬਿਮਲਾ ਨੇ ਭਾਖੜਾ ਵਿੱਚ ਛਲਾਂਗ ਮਾਰ ਕੇ ਆਤਮ ਹੱਤਿਆ ਕਰ ਲਈ।
ਰੁਕਾ ਆਇਆ ਸੀਗਾ ਵੀ ਇੱਕ ਜਿਹੜੀ ਆ ਰੀਕਾ ਨਹਿਰ 'ਚ ਛਾਲ ਮਾਰ ਕੇ ਜੀਵਨ ਲੀਲਾ ਖਤਮ ਕਰ ਲਈ ਆ, ਜਿਸ ਤੇ ਅੱਜ ਫਿਰ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਆ।
ਜੀ।
ਇਹ ਪਤਾ ਲੱਗਿਆ ਜਿਹੜੀ ਮਾਫੀਆ ਸਹੇਲੀ ਸੀ ਇਹਦੀ, ਉਹ ਇਸ ਨੂੰ ਅਹ, ਦੇ ਨਾਲ ਇੱਧਰ ਮੱਥਾ ਟੇਕਣ ਗੁਰਦੁਆਰੇ ਆਈ ਸੀਗੀ। ਆਪਣੇ ਜਿਹੜੇ ਮਾਤਾ ਸੱਸ ਸਹੁਰਾ ਸੱਸ ਸਹੁਰਾ ਤੇ ਆਪਣੇ ਘਰ ਵਾਲੇ ਤੋਂ ਦਾਜ ਦਹੇਜ ਮੰਗਣ ਮੰਗ ਕਰਨ ਤੇ ਆਪਣੀ ਘਰ ਦੇ ਵਿੱਚ ਲੜਾਈ ਝਗੜਾ ਹੋਣ ਕਰਕੇ ਇਹਨੇ ਆਪਣੀ ਥਾਬਲਾ ਭਾਖੜਾ ਨਹਿਰ ਦੇ ਵਿੱਚ ਛਾਲ ਮਾਰ ਕੇ ਜੀਵਨ ਲੀਲਾ ਖਤਮ ਕਰ ਲਿਆ, ਜਿਸ ਜਿਸ ਤੇ ਅੱਜ ਕਾਰਵਾਈ ਅਮਲ ਵਿੱਚ ਲਿਆਂਦੀ ਗਈ।
ਜੀ।
ਮੁਕੱਦਮਾ ਨੰਬਰ ਤੇਈ ਮਿਤੀ ਸੱਤ ਤਿੰਨ ਅਠਾਰਾਂ ਅਧੀਨ ਧਾਰਾ ਤਿੰਨ ਸੌ ਛੇ ਆਈ ਪੀ ਸੀ ਬਰਖਲਾਫ ਲੜਕੀ ਬਿਮਲਾ ਬਿਮਲਾ ਰਾਣੀ ਅ, ਬਿਮਲਾ ਰਾਣੀ ਤੇ ਅ, ਉਰਫ ਰੁਈਕਾ ਦੇ ਘਰ ਵਾਲਾ ਅਸ਼ਵਨੀ ਕੁਮਾਰ ਅਤੇ ਮਦਨ ਲਾਲ ਦੇ ਬਰਖਲਾਫ ਦਰਜ ਰਜਿਸਟਰ ਬਸੀ ਪਠਾਣਾ ਕੀਤਾ ਗਿਆ।
ਜੀ। ਜੀ। ਜੀ।
ਦਾਜ ਦੀ ਮੰਗ ਨੇ ਜਿੱਥੇ ਇੱਕ ਪਰਿਵਾਰ ਦੇ ਸਾਰੇ ਸੁਪਨੇ ਤੇ ਸਾਰੀਆਂ ਖੁਸ਼ੀਆਂ ਉਜਾੜ ਦਿੱਤੀਆਂ, ਉੱਥੇ ਹੀ ਉਸ ਦੇ ਮੁਲਜ਼ਮ ਹਾਲੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨੇ। ਮ੍ਰਿਤਕਾ ਦੇ ਭਰਾ ਵਿਨੋਦ ਕੁਮਾਰ ਨੇ ਪੁਲਿਸ ਪਾਸ ਕਾਰਵਾਈ ਕਰਨ ਦੀ ਮੰਗ ਕਰਦਿਆਂ ਬਿਮਲਾ ਦੇ ਪਤੀ ਅਸ਼ਵਨੀ, ਸਹੁਰਾ ਮਦਨ ਲਾਲ ਤੇ ਸੱਸ ਨਿਰਮਲਾ ਦੇਵੀ ਤੇ ਪਰਚਾ ਦਰਜ ਕਰਵਾਇਆ। ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਦਾਜ ਦੇ ਲੋਭੀਆਂ ਦੀ ਗ੍ਰਿਫਤਾਰੀ ਕਦ ਤੱਕ ਹੁੰਦੀ ਹੈ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਦੀਪਕ ਸੂਦ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।